ਸਕੂਲ ਵਿੱਚ ਪੜ੍ਹਦੇ ਬੱਚੇ ਨੂੰ ਗਲਤ ਆਈਡੈਂਟੀਟੀ ਦੱਸ ਕੇ ਲਿਜਾਣ ਦੇ ਲਗਾਏ ਦੋਸ਼। ਰੋਪੜ ਦੇ ਮਸ਼ਹੂਰ ਸਕੂਲ ਸ਼ਿਵਾਲਿਕ ਪਬਲਿਕ ਸਕੂਲ ਵਿੱਚ ਇੱਕ ਮਾਪਿਆਂ ਵੱਲੋਂ ਦੋਸ਼ ਲਗਾਇਆ ਗਿਆ ਕਿ ਉਹਨਾਂ ਦੇ ਬੱਚੇ ਦੀ ਨਾਨੀ ਅਤੇ ਬੱਚੇ ਦਾ ਨਾਨਾ ਆਪਣੇ ਆਪ ਨੂੰ ਦਾਦਾ ਦਾਦੀ ਦੱਸ ਕੇ ਲਿਜਾਣ ਲੱਗੇ ਸੀ, ਪਰ ਸ਼ਿਵਾਲਿਕ ਪਬਲਿਕ ਸਕੂਲ ਦੀ ਟੀਚਰ ਨੇ ਜਦੋਂ ਬੱਚੇ ਦੀ ਮਾਂ ਨੂੰ ਫੋਨ ਕੀਤਾ ਤੇ ਇਸ ਬਾਰੇ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਦਾਦਾ ਦਾਦੀ ਤਾਂ ਘਰ ਤੋਂ ਬਾਹਰ ਨਹੀਂ ਜਾ ਸਕਦੇ, ਕਿਉਂਕਿ ਉਹ ਬਿਮਾਰ ਰਹਿੰਦੇ ਹਨ। ਤਾਂ ਇੱਕਦਮ ਸਕੂਲ ਦਾ ਸਟਾਫ ਹਰਕਤ ਵਿੱਚ ਆਇਆ, ਜਿਸ ਦੀ ਸ਼ਿਕਾਇਤ ਉਹਨਾਂ ਨੇ ਥਾਣੇ ਵਿੱਚ ਕੀਤੀ ਤੇ ਪਤਾ ਕੀਤਾ ਕਿ ਇਹ ਸਾਰੀ ਹਰਕਤ ਉਹਨਾਂ ਦੇ ਨਾਨਾ ਅਤੇ ਨਾਨੀ ਵੱਲੋਂ ਕੀਤੀ ਗਈ।
ਦਰਸ਼ਕੋ, ਇੱਕ ਸਾਨੂੰ ਸੂਚਨਾ ਮਿਲੀ ਹੈ ਕਿ ਇੱਕ ਨਾਨੀ ਅਤੇ ਚਾਚਾ ਨਾਨੇ ਵੱਲੋਂ ਆਪਣੇ ਦੋਹਤੇ ਨੂੰ ਜਿਹੜੀ ਹੈ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਨੂੰ ਜਿਵੇਂ ਸੂਚਨਾ ਮਿਲੀ ਹੈ ਕਿ ਉਹ ਸਕੂਲ ਦੇ ਵਿੱਚ ਆਉਂਦੀ ਹੈ ਤੇ ਸਕੂਲ ਦੇ ਵਿੱਚ ਜਾ ਕੇ ਟੀਚਰ ਨੂੰ ਕਹਿੰਦੀ ਹੈ ਕਿ ਉਹ ਆਪਣੇ ਦੋਹਤੇ ਨੂੰ ਲਿਜਾਣ ਵਾਸਤੇ ਆਏ ਹੈ, ਲੇਕਿਨ ਜਦੋਂ ਟੀਚਰ ਵੱਲੋਂ ਬੱਚੇ ਦੀ ਮਾਤਾ ਦੇ ਨਾਲ ਫੋਨ ਤੇ ਗੱਲ ਕੀਤੀ ਜਾਂਦੀ ਹੈ ਤਾਂ ਮਾਤਾ ਨੇ ਬਿਲਕੁਲ ਇਨਕਾਰ ਕਰ ਦਿੱਤਾ ਕਿ ਉਹ ਬੱਚਾ ਕਿਸੇ ਦੇ ਨਾਲ ਨਾ ਭੇਜਣ, ਕਿਉਂਕਿ ਪਹਿਲਾਂ ਤੋਂ ਜਿਹੜਾ ਇਹਨਾਂ ਦਾ ਜਿਹੜੀ ਲੜਕੀ ਹੈ ਉਹ ਆਪਣੇ ਮਾਪਿਆਂ ਦੇ ਨਾਲ ਬਿਲਕੁਲ ਕੋਈ ਇਸੇ ਤਰ੍ਹਾਂ ਦਾ ਕੋਈ ਨਾਤਾ ਰਿਸ਼ਤਾ ਨਹੀਂ ਰੱਖਣਾ ਚਾਹੁੰਦੀ ਹੈ। ਕਿਉਂਕਿ ਦੱਸਣਾ ਹੋਵੇਗਾ ਕਿ ਜਿਹੜੀ ਲੜਕੀ ਹੈ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਬੜੇ ਵਧੀਆ ਤਰੀਕੇ ਦੇ ਨਾਲ ਰਹਿ ਰਹੀ ਹੈ ਤੇ ਸਰਕਾਰੀ ਨੌਕਰੀ ਕਰ ਰਹੀ ਹੈ, ਪਰ ਲੇਕਿਨ ਜਿਹੜੀ ਬੱਚਾ ਹੈ, ਛੋਟਾ ਬੱਚਾ ਹੈ, 5-6 ਸਾਲ ਦਾ ਬੱਚਾ ਹੈ, ਉਹ ਸ਼ਿਵਾਲਿਕ ਸਕੂਲ ਦੇ ਵਿੱਚ ਪੜ੍ਹਦਾ ਸੀਗਾ, ਉਹਨੂੰ ਲਿਜਾਣ ਵਾਸਤੇ ਆਏ ਸੀਗੇ, ਦੋਹਤੇ ਨੂੰ ਲਿਜਾਣ ਵਾਸਤੇ ਆਏ ਸੀਗੇ, ਜਿਨ੍ਹਾਂ ਦੀ ਸ਼ਿਕਾਇਤ ਜਿਹੜੀ ਹੈ ਸਿਟੀ ਪੁਲਿਸ ਨੂੰ ਜਿਹੜੀ ਕਰ ਦਿੱਤੀ ਗਈ ਹੈ। ਆਪਾਂ ਸਕੂਲ 'ਚ ਪਹੁੰਚਦੇ ਹਾਂ ਕਿ ਆਹ ਕਿਵੇਂ ਦਾ ਮਾਮਲਾ ਹੈਗਾ ਇਹ। ਆਓ ਚੱਲਦੇ ਹਾਂ ਅੰਦਰ। ਸ਼ਿਵਾਲਿਕ ਸਕੂਲ ਦੇ ਅੰਦਰ ਖੜੇ ਹਾਂ, ਜਿੱਥੇ ਜਿਹੜਾ ਬੱਚੇ ਦੀ ਗੱਲ ਕੀਤੀ ਜਾ ਰਹੀ ਸੀ, ਨਕਲੀ ਨਾਨਾ, ਨਕਲੀ ਦਾਦਾ ਦਾਦੀ ਬਣ ਕੇ ਬੱਚੇ ਨੂੰ ਲਿਜਾਣ ਵਾਸਤੇ ਆਏ ਸੀਗੇ। ਸਾਡੇ ਨਾਲ ਬੱਚੇ ਦੇ ਜਿਹੜੇ ਫਾਦਰ ਸਾਹਿਬ ਹੈ। ਬਾਈ ਜੀ, ਕੀ ਗੱਲ ਹੋਈ ਸਾਰੀ ਯਾਰ?
ਹਾਂਜੀ ਸਰ, ਉਹ ਨਾ ਮੇਰੇ ਆਪਣੇ ਸਹੁਰਿਆਂ ਨਾਲ ਸਾਡੀ ਹੈ ਨਹੀਂ ਠੀਕ। ਮੇਰੀ ਵਾਈਫ ਨੇ, ਸਾਡੇ ਪਹਿਲਾਂ ਵੀ ਹੋਇਆ ਜੀ, ਲਿਖ ਲਿਖਾ ਹੋਇਆ ਹੋਇਆ ਕਿ ਅਸੀਂ ਨਾ ਉਹਨਾਂ ਦੇ ਆਉਂਦੇ ਆ ਨਾ ਜਾਂਦੇ ਆ ਜੀ। ਪਰ ਉਸ ਤੋਂ ਬਾਅਦ ਉਹ ਤੰਗ ਪਰੇਸ਼ਾਨ ਕੁਝ ਜ਼ਿਆਦਾ ਹੀ ਕਰਦੇ ਰਹੇ, ਕਦੇ ਸਾਨੂੰ ਘੇਰਦੇ ਆ ਜੀ ਰਸਤੇ 'ਚ। ਮੇਰਾ ਜਿਹੜਾ ਚਾਚਾ ਸਹੁਰਾ, ਉਹਦਾ ਬੇਟਾ ਹੈ ਜੀ, ਉਹਦੇ ਵੱਲੋਂ ਤਾਂ ਬਹੁਤ ਜ਼ਿਆਦਾ ਹੀ ਤੰਗ ਪਰੇਸ਼ਾਨ ਕਰਿਆ ਜਾ ਰਿਹਾ ਜੀ ਸਾਨੂੰ। ਰਸਤਿਆਂ 'ਚ ਘੇਰ ਕੇ ਕੁੱਟਦਾ। ਪਹਿਲਾਂ ਵੀ ਉਹਨੇ ਸਾਨੂੰ ਬੰਦੇ ਲੈ ਕੇ ਜੀ ਰਸਤੇ 'ਚ ਘੇਰ ਕੇ, ਜਦੋਂ ਬੱਚਾ ਛੋਟਾ ਸੀ ਉਦੋਂ ਵੀ ਕੁੱਟਿਆ ਜੀ ਉਹਨੇ। ਉਦੋਂ ਵੀ ਅਸੀਂ ਪੁਲਿਸ ਕੰਪਲੇਂਟ ਕੀਤੀ ਸੀਗੀ, ਉਦੋਂ ਸਾਡਾ ਲਿਖ ਲਿਖਾ ਹੋ ਗਿਆ ਸੀਗਾ ਜੀ ਸਾਰਾ। ਉਹਦੇ 'ਚ ਹਾਂ ਬਕਾਇਦਾ ਲਿਖਿਆ ਹੋਇਆ ਕਿ ਨਾ ਉਹ ਸਾਡੇ, ਅਸੀਂ ਉਹਨਾਂ ਨਾਲ ਬੋਲਣਾ, ਨਾ ਉਹ ਸਾਡੇ ਆਉਣ ਨਾ ਜਾਣ। ਮੇਰੀ ਵਾਈਫ ਨੇ ਵੀ ਈਵਨ ਕਿ ਕਿਹਾ ਕਿ ਉਹ ਈਵਨ ਕਿ ਇਹਨਾਂ ਦੇ, ਮੇਰੇ ਵਾਈਫ ਗਵਰਨਮੈਂਟ ਜੌਬ ਕਰਦੇ ਆ, ਉਹਨਾਂ ਦੇ ਆਫਿਸ 'ਚ ਜਾ ਕੇ ਵੀ ਉਹਨਾਂ ਨੂੰ ਤੰਗ ਪਰੇਸ਼ਾਨ ਕੁਛ ਜ਼ਿਆਦਾ ਹੀ ਕਰਨ ਲੱਗ ਗਏ ਸੀਗੇ ਜੀ। ਹੁਣ ਥੋੜ੍ਹੇ ਦਿਨ ਤੋਂ ਕੁਛ ਜ਼ਿਆਦਾ ਤੰਗ ਪਰੇਸ਼ਾਨ ਜੀ, ਕਦੇ ਆਫਿਸ 'ਚ ਕਦੇ ਕਿਤੇ ਜ਼ਿਆਦਾ ਤੰਗ ਕਰ ਰਹੇ ਸੀਗੇ। ਜਦੋਂ ਅਸੀਂ ਹੁਣ ਕਿਹਾ ਕਿ ਅਸੀਂ ਵੀ ਜ਼ਿਆਦਾ ਹੀ ਤੰਗ ਹੋ ਰਹੇ ਹਾਂ, ਪਰ ਹੁਣ ਜਦੋਂ ਉਹਨਾਂ ਨੇ ਨੈਕਸਟ ਸਟੈਪ ਇਹ ਕੀਤਾ ਕਿ ਅੱਜ ਬੱਚੇ ਨੂੰ ਲੈਣ ਲਈ ਸਕੂਲ 'ਚ ਪਹੁੰਚ ਗਏ ਜੀ ਨਕਲੀ ਦਾਦਾ ਦਾਦੀ ਬਣ ਕੇ। ਅੱਛਾ। ਜਦੋਂ ਸਾਨੂੰ ਸਕੂਲ ਤੋਂ ਫੋਨ ਆਇਆ ਬੱਚੇ ਦੇ ਨਾ, ਟੀਚਰ ਦਾ, ਕਲਾਸ ਟੀਚਰ ਦਾ ਫੋਨ ਆ ਗਿਆ ਸੀਗਾ ਜੀ। ਉਹ ਕਹਿੰਦੇ ਵੀ ਬੱਚੇ ਦੇ ਦਾਦਾ ਦਾਦੀ ਲੈਣ ਆਏ ਆ। ਅਸੀਂ ਕਿਹਾ ਵੀ ਬੱਚੇ ਦੇ ਦਾਦਾ ਦਾਦੀ ਤਾਂ ਬਿਮਾਰ ਹੈ ਜੀ, ਸਿਹਤ ਉਹਨਾਂ ਦੀ ਠੀਕ ਨਹੀਂ ਰਹਿੰਦੀ, ਕਿ ਉਹ ਆ ਨਹੀਂ ਸਕਦੇ। ਵੀ ਕੌਣ ਹੈ, ਵੀ ਤੁਸੀਂ ਇੱਦਾਂ ਕਰੋ ਵੀ ਸਾਡੇ ਬੱਚੇ ਨੂੰ ਭੇਜੋ ਨਾ, ਵੀ ਕੋਈ ਇਹ ਜਾਣ ਬੁੱਝ ਕੇ ਆਇਆ ਜਾਂ ਕੀ।
ਸ਼ੜਯੰਤਰ ਲੱਗ ਰਿਹਾ ਕੋਈ।
ਹਾਂਜੀ, ਸ਼ੜਯੰਤਰ ਲੱਗ ਰਿਹਾ। ਉਹ ਸਿਰਫ ਉਹਨਾਂ ਦਾ ਮਕਸਦ ਆ ਸੀ ਕਿ ਬੱਚੇ ਨੂੰ ਕਿਸੇ ਤਰ੍ਹਾਂ ਝੂਠ ਬੋਲ ਕੇ ਦਾਦਾ ਦਾਦੀ ਦਾ ਨਾਮ ਲੈ ਕੇ ਕਿ ਇੱਥੇ ਤੋਂ ਭੱਜ ਜਾਈਏ, ਔਰ ਉਲਟਾ ਸਕੂਲ ਦੇ ਸਟਾਫ ਦਾ ਨਾਮ ਲੈ ਕੇ ਸਕੂਲ 'ਚ ਐਂਟਰੀ ਕਰ ਰਹੇ ਹੈ ਜੀ, ਨਾ ਰਜਿਸਟਰ 'ਚ ਐਂਟਰੀ ਕਰ ਰਹੇ ਹੈ। ਫਿਰ ਸਕੂਲ ਦੇ ਸਟਾਫ ਨੂੰ ਮਿਲ ਕੇ ਕਹਿ ਰਹੇ ਕਿ ਅਸੀਂ ਬੱਚੇ ਨੂੰ ਲੈ ਕੇ ਜਾਣਾ ਹੈ, ਅਸੀਂ ਗ੍ਰੈਂਡ ਪੇਰੈਂਟਸ ਆ, ਬੱਚੇ ਨੂੰ ਮਿਲਾ ਦਿਓ, ਬੱਚੇ ਨੂੰ ਮਿਲਾ ਦਿਓ। ਜਦੋਂ ਐਂਟਰੀ ਨਹੀਂ ਸਰ, ਫਿਰ ਇਸ ਤੋਂ ਸਾਫ਼ ਹੀ ਹੈ ਕਿ ਬੱਚੇ ਦੀ ਸਾਡੀ ਕਿਡਨੈਪਿੰਗ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸਰ, ਇਸ ਤੋਂ ਸਾਨੂੰ ਤਾਂ ਸਿਰਫ ਆਹੀ ਚਾਹੀਦਾ ਕਿ ਅਸੀਂ ਜਦੋਂ ਕਹਿ ਰਹੇ ਹਾਂ ਕਿ ਨਾ ਸਾਨੂੰ ਅਸੀਂ ਤੁਹਾਡੇ ਨਾਲ ਮਿਲਣਾ, ਨਾ ਵਰਤਣਾ, ਸਾਡੀ ਜਾਨ ਛੱਡੋ, ਨਾ ਆਓ ਨਾ ਜਾਓ। ਇਹ ਚਾਚਾ ਜ਼ਿਆਦਾ ਤੰਗ ਪਰੇਸ਼ਾਨ ਕਰ ਰਿਹਾ ਕਿਉਂਕਿ ਉਹ ਨਾ ਪੰਜਾਬ ਪੁਲਿਸ 'ਚ ਆ। ਪੁਲਿਸ 'ਚ ਹੋਣ ਕਾਰਨ ਅੱਜ ਵੀ ਇੱਥੇ ਸਕੂਲ ਦੇ ਬਾਹਰ ਜਦੋਂ ਮੈਂ ਆ ਗਿਆ, ਮੇਰੇ ਉੱਤੇ ਗੱਡੀ ਚੜ੍ਹਾਉਣ ਦੀ ਕੋਸ਼ਿਸ਼ ਕੀਤੀ ਜੀ। ਫਿਰ ਮੈਨੂੰ ਪਹਿਲਾਂ ਇੱਥੇ ਮਾਰਨ ਦੀ ਕੋਸ਼ਿਸ਼ ਕੀਤੀ। ਜਦੋਂ ਸਕੂਲ ਦਾ ਸਟਾਫ ਔਰ ਇਹ ਬਾਹਰ ਆਏ ਤਾਂ ਇੱਥੇ ਤੋਂ ਮੈਂ ਭੱਜ ਕੇ ਜਾ ਕੇ ਐਸਐਸਪੀ ਦਫ਼ਤਰ ਜਦੋਂ ਅਸੀਂ ਪਹੁੰਚੇ, ਫਿਰ ਉੱਥੇ ਚਾਚੇ ਨੇ ਔਰ ਸੱਸ ਵੱਲੋਂ ਮੈਨੂੰ ਐਸਐਸਪੀ ਦਫ਼ਤਰ ਦੇ ਬਾਹਰ ਘੇਰ ਕੇ ਕੁੱਟਿਆ ਵੀ ਗਿਆ ਜੀ।
ਕੁੱਟਿਆ ਗਿਆ?
ਹਾਂਜੀ, ਉੱਥੇ ਕੁੱਟਿਆ ਜੀ, ਬਕਾਇਦਾ ਕੁੱਟਿਆ। ਫਿਰ ਜਿਹੜਾ ਲੋਕ ਸਟਾਫ ਸੀਗਾ ਉੱਥੇ, ਉਹਨਾਂ ਨੇ ਪਕੜ ਕੇ ਸਾਨੂੰ ਅੰਦਰ ਸਰ ਕੋਲ ਲੈ ਕੇ ਗਏ। ਹਾਂਜੀ, ਐਸਐਸਪੀ ਸਰਦਾਰ ਮਨਵੀਰ ਸਿੰਘ ਬਾਜਵਾ ਜੀ ਆ। ਫਿਰ ਉਹਨਾਂ ਕੋਲ ਅਸੀਂ ਜਦੋਂ ਗਏ, ਉਹਨਾਂ ਨੂੰ ਸਾਰੀ ਗੱਲ ਦੱਸੀ, ਤਾਂ ਫਿਰ ਉਹਨਾਂ ਨੇ ਇਸ ਕਿਹਾ ਵੀ ਤੁਸੀਂ ਕੰਪਲੇਂਟ ਇਹਨਾਂ ਦੀ ਕਰੋ, ਥਾਣੇ 'ਚ ਜਾ ਕੇ ਇਹਨਾਂ ਦੀ ਕੰਪਲੇਂਟ ਕਰੋ। ਸਰ, ਸਾਨੂੰ ਤਾਂ ਇਹੀ ਚਾਹੀਦਾ ਕਿ ਜਿੱਦਾਂ ਅੱਜ ਇਹਨਾਂ ਦੇ ਵੱਲੋਂ ਸਾਡੇ ਬੱਚਿਆਂ ਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਬਸ ਇਹ ਤੋਂ ਸਾਡੀ ਉਹ ਕਰੀ ਜਾਵੇ। ਬੱਚੇ ਦਾ ਸਾਡੇ ਨੂੰ ਜੇ ਅਗਰ ਕੱਲ੍ਹ ਨੂੰ ਕੁਛ ਹੁੰਦਾ ਤਾਂ ਇਹ ਜ਼ਿੰਮੇਵਾਰ ਇਹ ਪੂਰੀ ਫੈਮਿਲੀ ਹੋਊਗੀ ਜੀ।
ਸਕੂਲ ਵੱਲੋਂ ਵੀ ਕੋਈ ਵੀ ਕਾਰਵਾਈ ਕੀਤੀ ਗਈ ਹੈ ਹੁਣ?
ਹਾਂਜੀ ਸਰ, ਸਕੂਲ ਵੱਲੋਂ ਵੀ ਹੁਣ ਜਿਹੜੇ ਉਹਨਾਂ ਨੂੰ ਮਿਲੇ ਸੀ ਆ ਕੇ, ਉਹਨਾਂ ਵੱਲੋਂ ਵੀ ਹੁਣ ਲਿਖ ਕੇ ਦਿੱਤਾ ਜਾ ਰਿਹਾ ਹੈ ਕਿ ਉਹਨਾਂ ਨੇ ਸਾਨੂੰ ਦੱਸਿਆ ਕਿ ਉਹਨਾਂ ਵੱਲੋਂ ਪ੍ਰਿੰਸੀਪਲ ਸਰ ਨੂੰ ਅਸੀਂ ਜਦੋਂ ਦੱਸਿਆ ਕਿ ਵੀ ਪੂਰਾ ਇਹ ਹੋਇਆ ਸੀ, ਤਾਂ ਉਹਨਾਂ ਨੇ ਉਹਨਾਂ ਨੂੰ ਬੁਲਾ ਕੇ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਹਾਂਜੀ, ਸਾਨੂੰ ਝੂਠ ਬੋਲ ਕੇ ਕਿਹਾ ਕਿ ਅਸੀਂ ਗ੍ਰੈਂਡ ਪੇਰੈਂਟਸ ਆ, ਬੱਚੇ ਨੂੰ ਮਿਲਣਾ ਔਰ ਉਹ ਕਰਨਾ ਚਾਹੁੰਦੇ ਆ, ਵੀ ਲੈ ਕੇ ਜਾਣਾ ਚਾਹੁੰਦੇ ਆ। ਹਾਂਜੀ ਸਰ।
ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ, ਔਰ ਸਰ, ਮੈਮ ਔਰ ਸਕੂਲ ਦੇ ਸਟਾਫ ਵੱਲੋਂ ਤਾਂ ਥੋੜ੍ਹਾ ਉਹ ਕਰਿਆ ਗਿਆ। ਸਕੂਲ ਨੇ ਪੂਰਾ ਕੋਆਪਰੇਟ ਕੀਤਾ ਹੈ ਜੀ, ਪੂਰਾ।
ਅਗਰ ਜੇਕਰ ਕਿਸੇ ਤਰੀਕੇ ਨਾਲ ਬੱਚਾ ਚਲੇ ਜਾਂਦਾ ਤਾਂ ਕਾਫੀ ਮੁਸ਼ਕਲ ਆ ਜਾਣੀ ਸੀ।
ਹਾਂਜੀ ਸਰ, ਪੂਰੀ ਫੈਮਿਲੀ ਸਰ ਘਰੇ ਹੁਣ ਉਹਦੇ ਦਾਦੀ ਔਰ ਦਾਦਾ ਹਜੇ ਤੱਕ ਸਰ ਉਹ ਅਪਸੈਟ ਹੋਏ ਨੇ, ਵਾਈਫ ਹੈ ਮੇਰੇ, ਉਹ ਅਪਸੈਟ ਹੋ ਗਏ ਜੀ। ਹੁਣ ਤੁਹਾਨੂੰ ਪਤਾ ਵੀ ਜਦੋਂ ਆਉਣਾ ਜਾਣਾ ਬੱਚੇ ਨੂੰ, ਬੱਚੇ ਲਈ ਤਾਂ ਸਰ ਸਾਰੇ ਉਹ ਹੁੰਦੇ ਆ, ਅਗਰ ਬੱਚੇ ਨਾਲ ਹੀ ਕੁਛ ਹੋ ਜੇ ਤਾਂ ਫਿਰ ਦੱਸੋ ਅਸੀਂ ਕੀ ਕਰਨਾ।
ਬਿਲਕੁਲ ਜੀ। ਇਸ ਤਰ੍ਹਾਂ ਦੀ ਜਿਹੜੀ ਖਬਰ ਜਿਹੜੀ ਤੁਹਾਨੂੰ ਆਪਾਂ ਦਿਖਾਈ ਹੈ ਵੀ ਬਹੁਤ ਮਾੜੀ ਉਹ ਹੈ, ਕਿਉਂਕਿ ਨਕਲੀ ਕੁਛ ਕੇ ਦੱਸ ਕੇ ਕੁਛ ਵੀ ਇਹਨਾਂ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਦਾਦਾ ਦਾਦੀ ਦੱਸ ਕੇ ਜਿਹੜਾ ਬੱਚੇ ਨੂੰ ਲਿਜਾਣ ਦੀ ਕੋਸ਼ਿਸ਼ ਕੀਤੀ ਗਈ ਹੈ, ਲੇਕਿਨ ਅਚਾਨਕ ਟੀਚਰ ਦੀ ਜਿਹੜੀ ਸੂਝ-ਬੂਝ ਦੇ ਨਾਲ ਇਹ ਜਿਹੜਾ ਬੱਚਾ ਲਿਜਾਣੋਂ ਜਿਹੜਾ ਰਹਿ ਗਿਆ, ਤਾਂ ਕਿ ਉਹਨਾਂ ਨੇ ਪੇਰੈਂਟਸ ਨੂੰ ਸੂਚਨਾ ਦਿੱਤੀ ਗਈ ਤੇ ਹੁਣ ਇਸ ਦੀ ਜਿਹੜੀ ਕਾਰਵਾਈ ਪੁਲਿਸ ਦੇ ਪਾਸ ਚੱਲ ਰਹੀ ਹੈ ਤੇ ਗੱਲ ਕਰਾਂਗੇ ਪੁਲਿਸ ਅਧਿਕਾਰੀ ਨਾਲ ਕੀ ਕਾਰਵਾਈ ਹੋਈ ਹੈ। ਗੱਲਬਾਤ ਸਾਹਮਣੇ ਆਈ ਹੈ ਕਿ ਬੱਚਾ ਕੋਈ ਕਿਡਨੈਪ ਕਰਨ ਵਾਸਤੇ ਤਾਂ ਸੂਚਨਾ ਮਿਲੀ ਸੀ, ਕਿਆ ਕਹਾਣੀ ਹੈ?
ਹਾਂ ਸਰ, ਇੱਦਾਂ ਸੀ ਗੱਲ ਕਿ ਇੱਕ ਦੋ ਪੇਰੈਂਟਸ ਆਏ ਸੀਗੇ ਉਹ ਕਹਿ ਰਹੇ ਸੀ ਅਸੀਂ ਨਾਨਾ ਨਾਨੀ ਹੈ, ਉਹਨਾਂ ਬੱਚੇ ਨਰਸਰੀ ਪੜ੍ਹਦੇ ਆ। ਤਾਂ ਅਸੀਂ ਜਦ ਉਹਨੂੰ ਆਇਡੈਂਟੀਫਿਕੇਸ਼ਨ ਵਾਸਤੇ ਪੀਐਨ ਕੋਲ ਭੇਜਿਆ, ਉਹ ਬੱਚੇ ਕਹਿੰਦੇ ਕਿ ਸਾਡੇ ਕੋਈ ਨਹੀਂ ਲੱਗਦੇ। ਇਹ ਕਹਿ ਕੇ ਉਹ ਜਿਹੜੇ ਦੋ ਬੰਦੇ ਸੀਗੇ, ਇੱਕ ਲੇਡੀ ਸੀਗੀ, ਇੱਕ ਜੈਂਟ ਸੀਗਾ, ਉਹ ਵਾਪਸ ਚਲੇ ਗਏ।
ਤੇ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਸਾਹਮਣੇ ਆਈ ਹੋਰ?
ਕੋਈ ਗੱਲਬਾਤ ਸਾਹਮਣੇ ਨਹੀਂ।
ਤੇ ਤੁਸੀਂ ਕੋਈ ਇਸ ਦੀ ਸੂਚਨਾ ਕੋਈ ਪੁਲਿਸ ਨੂੰ ਕੋਈ ਹੋਰ ਦਿੱਤੀ ਕੋਈ?
ਨਹੀਂ, ਫਿਲਹਾਲ ਅਸੀਂ ਸੂਚਨਾ ਨਹੀਂ ਦਿੱਤੀ। ਉਹ ਪੇਰੈਂਟਸ ਸਾਡੇ ਕੋਲ ਆਏ ਹੋਏ ਆ ਤੇ ਅਸੀਂ ਉਹਨਾਂ ਨੂੰ ਕਿਹਾ ਕਿ ਸਾਨੂੰ ਇੱਕ ਇੱਦਾਂ ਦਾ ਕੋਈ ਕੇਸ ਹੁੰਦਾ ਤਾਂ ਸਾਨੂੰ ਕਾਈਂਡਲੀ ਇੱਕ ਐਪਲੀਕੇਸ਼ਨ ਸਬਮਿਟ ਕਰੋ, ਜਿਹਦੇ ਵਿੱਚ ਤੁਸੀਂ ਆਪਣੇ ਜਿਹਨੇ ਬੱਚੇ ਨੂੰ ਪਿਕ ਕਰਨਾ ਹੈ, ਉਹਦੀ ਫੋਟੋਗ੍ਰਾਫ ਨਾਲ ਲੱਗੀ ਹੋਣੀ ਚਾਹੀਦੀ ਹੈ, ਸੋ that class teacher ਨੂੰ, ਕਲਰਕ ਡਿਪਾਰਟਮੈਂਟ ਨੂੰ ਤੇ ਸਿਕਿਉਰਿਟੀ ਗਾਰਡ ਨੂੰ ਇਨਫੋਰਮੇਸ਼ਨ ਹੋਣੀ ਚਾਹੀਦੀ ਹੈ।
ਕਿ ਲੜਕੀ ਦੇ ਮਾਪਿਆਂ ਵੱਲੋਂ ਲੜਕੀ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਤੇ ਇਸ ਵੇਲੇ ਅਸੀਂ ਜਿਹੜੇ ਲੜਕੀ ਦੇ ਸਹੁਰੇ ਪਰਿਵਾਰ ਦੇ ਅਸੀਂ ਬੈਠੇ ਹੋਏ ਹਾਂ, ਇੱਥੇ ਸਾਡੇ ਨਾਲ ਇੱਥੇ ਬੈਠੇ ਹੋਏ ਨੇ ਸਹੁਰੇ, ਸੱਸ ਸਹੁਰਾ ਜਿਹੜੇ ਹੁੰਦੇ ਆ ਬੇਟੀ ਦੇ। ਤੇ ਇੱਕ ਬੱਚੇ ਨੂੰ ਸਕੂਲ ਦੇ ਵਿੱਚੋਂ ਲਿਜਾਣ ਦੀ ਕੋਸ਼ਿਸ਼ ਕੀਤੀ ਗਈ, ਛੋਟੇ ਬੱਚੇ ਨੂੰ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਗੱਲਬਾਤ ਹੋਈ ਅੱਜ?
ਸਰ, ਸਾਨੂੰ ਤਾਂ ਬੇਟੇ ਦਾ ਫੋਨ ਆਇਆ ਵੀ ਬੱਚੇ ਨੂੰ ਚੱਕਣ ਆ ਗਏ ਸਕੂਲ 'ਚ। ਇੰਨੇ ਨੂੰ ਜਦੋਂ ਅਸੀਂ ਗਏ, ਮੈਂ ਬਿਮਾਰ ਸੀਗਾ ਜੀ, ਫਿਰ ਮੈਂ ਵੀ ਗਿਆ ਹੌਲੀ ਹੌਲੀ, ਤਾਂ ਉਹ ਬੇਟੇ ਨੂੰ ਕੁੱਟ ਰਹੇ ਸੀਗੇ। ਫਿਰ ਗੱਡੀ ਉਹਨਾਂ ਨੇ ਭਜਾ ਲਈ ਤੇ ਬਹੂ ਦਾ ਮਾਂ ਤੇ ਚਾਚਾ ਸੀਗੇ ਜੀ। ਤੇ
ਚਲੋ, ਉਹ ਜਿਹੜੇ ਲੈਣ ਆਏ ਸੀਗੇ, ਉਹ ਨਾਨੀ ਸੀ ਬੱਚੇ ਦੀ?
ਨਾਨੀ ਤੇ ਨਾਨਾ ਜੀ, ਚਾਚਾ ਨਾਨਾ।
ਚਾਚਾ ਨਾਨਾ।
ਹਾਂਜੀ।
ਤੇ ਇਸ ਤਰ੍ਹਾਂ ਕਿਉਂ ਕੀਤਾ ਉਹਨਾਂ ਨੇ? ਕਿਆ ਖਬਰ ਕੋਈ ਝਗੜਾ ਚੱਲ ਰਿਹਾ ਕੋਈ ਪੁਰਾਣਾ ਕੋਈ?
ਕੋਈ ਝਗੜਾ ਨਹੀਂ ਜੀ, ਬਸ ਉਹ ਬੇਟੀ ਉਹਨਾਂ ਨਾਲ ਮਿਲਣਾ ਵਰਤਣਾ ਨਹੀਂ ਚਾਹੁੰਦੀ। ਉਹ ਕਹਿੰਦੇ ਸਾਡੇ ਨਾਲ ਜ਼ਬਰਦਸਤੀ ਮਿਲੋ ਵਰਤੋ।
ਅੱਛਾ।
ਬਸ ਇਸ ਕਰਕੇ ਰੋਜ਼ ਝਗੜਾ ਕਰਦੇ ਆ ਜੀ ਉਹ। ਪਹਿਲਾਂ ਵੀ ਉਹਨਾਂ ਨੇ ਬੱਚਿਆਂ ਨੂੰ ਕੁੱਟਿਆ ਸਿਨੇਮੇ ਕੋਲ ਘੇਰ ਕੇ। ਅਸੀਂ ਤਾਂ ਫਿਰ ਚੁੱਪ ਕਰਕੇ, ਬਿਮਾਰ ਹੈਗੇ।
ਕੋਈ ਪੁਲਿਸ ਦੇ ਵਿੱਚ ਕੋਈ ਫੈਸਲਾ ਵਗੈਰਾ ਹੋਇਆ ਸੀ ਕੋਈ?
ਪੁਲਿਸ 'ਚ ਫੈਸਲਾ ਹੋਇਆ ਜੀ। ਅੱਛਾ। ਤੇ ਕੋਈ ਇੱਕ ਦੂਜੇ ਦੇ ਦਖਲਅੰਦਾਜ਼ੀ ਨਹੀਂ ਕਰੂੰਗਾ, ਪਰ ਉਹ ਹਟਦੇ ਨਹੀਂ ਜੀ।
ਜਿਹੜੀ ਤੁਹਾਡੀ ਬਹੂ ਹੈ, ਉਹ ਬਿਲਕੁਲ ਇਸ ਵੇਲੇ ਤੁਹਾਡੇ ਘਰ ਦੇ ਵਿੱਚ ਰਹਿ ਰਹੀ ਤੇ ਨੌਕਰੀ ਵੀ ਕਰ ਰਹੀ ਹੈ?
ਹਾਂਜੀ, ਜੌਬ ਕਰਦੀ ਹੈ ਜੀ।
ਤੇ ਕਿਵੇਂ ਦੇ ਕੁੜੀ ਕਿੱਦਾਂ ਦੇ, ਤੁਹਾਡੇ ਨਾਲ ਕਿੱਦਾਂ ਸੰਬੰਧ ਰੱਖਦੀ?
ਸਾਡੇ ਨਾਲ ਬਹੁਤ ਵਧੀਆ ਸੰਬੰਧ ਹੈ ਜੀ।
ਅੱਛਾ।
ਹਾਂ, ਕੋਈ ਲੜਾਈ ਝਗੜਾ ਨਹੀਂ ਜੀ, ਕੋਈ ਕੁਛ ਨਹੀਂ। ਬਸ ਉਹੀ ਸਾਨੂੰ ਪਰੇਸ਼ਾਨ ਕਰਦੇ ਆ ਜੀ।
ਕੀ ਮੰਗ ਕਰਦੇ ਤੁਸੀਂ ਹੁਣ?
ਅਸੀਂ ਕਰਦੇ ਜੀ ਵੀ ਇਨਸਾਫ ਮਿਲਣਾ ਚਾਹੀਦਾ ਸਾਨੂੰ, ਪਰੇਸ਼ਾਨ ਕਰਨਾ ਬੰਦ ਕਰਨ, ਜਿਹੜਾ ਰੋਜ਼ ਕਰਦੇ ਆ ਜੀ।
ਤੇ ਪਤਾ ਲੱਗਿਆ ਵੀ ਜਿਵੇਂ ਕਿ ਤੁਹਾਡੀ ਜਿਹੜੀ ਬਹੂ ਹੈ, ਉਹਦੇ ਕੋਈ ਭਾਈ ਨਹੀਂ ਹੈਗਾ, ਕੋਈ ਪਰਿਵਾਰ 'ਚ ਹੋਰ ਨਹੀਂ ਹੈ, ਜ਼ਮੀਨ ਜਾਇਦਾਦ ਦਾ ਕੋਈ ਚੱਕਰ ਤਾਂ ਨਹੀਂ ਹੈ?
ਕੋਈ ਚੱਕਰ ਨਹੀਂ ਜੀ, ਸਾਤੋਂ ਤਾਂ ਅੱਜ ਲਿਖਾ ਕੇ ਲੈ ਲੈਣਾ, ਅਸੀਂ ਲਿਖ ਕੇ ਦੇਣ ਨੂੰ ਤਿਆਰ ਆ, ਬਹੂ ਤੋਂ ਵੀ ਲਿਖ ਕੇ ਦੇਣ ਨੂੰ ਤਿਆਰ ਆ ਅਸੀਂ ਵੀ, ਸਾਨੂੰ ਕੋਈ ਲਾਲਚ ਨਹੀਂ ਜੀ ਹੈ।
ਠੀਕ ਹੈ, thank you. ਸ਼ਿਵਾਲਿਕ ਸਕੂਲ ਵਿੱਚੋਂ ਬੱਚਾ ਕਿਡਨੈਪ ਕਰਨ ਦਾ ਜਾਂ ਚੱਕਣ ਦਾ ਜਾਂ ਲਿਜਾਣ ਦਾ ਧੋਖੇ ਨਾਲ ਮਾਮਲਾ ਸਾਹਮਣੇ ਆਇਆ ਸੀਗਾ। ਉਦੋਂ ਬਾਅਦ ਦੇ ਵਿੱਚ ਹੁਣ ਅਸੀਂ ਉਸ ਧਿਰ ਦੇ ਕੋਲ ਪਹੁੰਚ ਚੁੱਕੇ ਹਾਂ, ਜਿਹੜੀ ਧਿਰ ਦੇ ਉੱਤੇ ਇਲਜ਼ਾਮ ਸੀਗਾ।
ਤੇ ਕੀ ਇਲਜ਼ਾਮ ਸੀਗਾ? ਸਾਡੇ ਨਾਲ ਸਵਰਨ ਸਿੰਘ ਹੈ, ਰਿਟਾਇਰ ਪੁਲਿਸ ਅਫਸਰ ਹੈ। ਤੇ ਬਾਈ ਜੀ, ਕੀ ਗੱਲਬਾਤ ਹੋਈ ਹੈ ਸਾਰੀ?
ਗੱਲਬਾਤ ਸਰ ਕੋਈ ਨਹੀਂ ਹੋਈ। ਮੇਰਾ ਦੋਤਾ ਜਿਹੜਾ ਬਾਹਰ ਤੇ ਆਣਾ ਸੀ, ਮੈਂ ਆਪਣੇ ਬੱਚੇ ਦੀ ਐਡਮਿਸ਼ਨ ਵਾਸਤੇ ਗਿਆ ਸੀ ਸ਼ਿਵਾਲਿਕ ਸਕੂਲ ਦੇ ਵਿੱਚ, ਉੱਥੇ ਗੱਲਬਾਤ ਕੀਤੀ ਤੇ ਉਹ ਤੋਂ ਬਾਅਦ ਮੈਂ ਆਪਣੇ ਦੋਤੇ ਬਾਰੇ ਕਰਦਾ ਸੀ ਤੇ ਮੇਰੀ ਭਰਜਾਈ ਕਹਿਣ ਲੱਗੀ ਵੀ ਉਹ ਵੀ ਮੇਰੀ ਸਾਲੀ ਵੀ ਲੱਗਦੀ ਹੈ, ਵੀ ਮੇਰਾ ਦੋਤਾ ਵੀ ਉਰੇ ਪੜ੍ਹਦਾ, ਮੈਂ ਉਹ ਚਲ ਦੇਖ ਲਵਾਂ। 7 ਸਾਲਾਂ ਤੋਂ ਅਸੀਂ ਕਦੇ ਦੇਖਿਆ ਨਹੀਂ ਕੁਛ ਵੀ, ਸਾਨੂੰ ਤਾਂ ਪਤਾ ਨਹੀਂ, ਸਾਡੇ ਕੋਲ ਤਾਂ ਹੋਰ ਟੀਚਰ ਲਿਆ ਕੇ ਖੜਾ ਕਰ ਦਿੰਦਾ ਬੱਚੇ ਨੂੰ। ਉਹ ਤੋਂ ਬਾਅਦ ਕੀ ਹੈ ਵੀ ਅਸੀਂ ਆਪਣੀ ਉੱਥੋਂ ਮੈਂ ਕਿਹਾ ਚਲੋ ਚੱਲੀਏ ਹੁਣ। ਇਹਨੇ ਮੈਡਮ ਨੇ ਉਹਨੇ ਇਹਦੇ ਘਰਾਂ ਫੋਨ ਕਰਤਾ, ਜਦੋਂ ਅਸੀਂ ਉੱਥੇ ਨਿਕਲੇ ਤੇ ਮੈਂ ਆਪਣੀ ਜਾਨ, ਇਹਨੇ ਮੇਰੀ ਗੱਡੀ ਦਾ ਸ਼ੀਸ਼ਾ ਤੋੜਤਾ, ਮੇਰੇ ਪਾਸ ਜਾਨ ਲੈਵਾ ਹਵਾ ਕੀਤਾ। ਉਹ ਤੋਂ ਬਾਅਦ ਆਪਣੀ ਜਾਨ ਬਚਾਉਣ ਦੇ ਵਾਸਤੇ ਮੈਂ ਗੱਡੀ ਐਸਐਸਪੀ ਦਫ਼ਤਰ ਲੈ ਗਿਆ, ਉੱਥੇ ਮੇਰੀ ਫੋਟੋ ਸਾਰੀ ਕੈਮਰੇ ਦੇ ਵਿੱਚ ਹੈ।
ਤੁਸੀਂ ਉੱਥੇ ਕੁਟਾਈ ਕਰੀ, ਮਾਰ ਕੁਟਾਈ ਕਰੀ ਜਾ ਕੇ?
ਕਟਾਈ ਮਾਰ ਕਾਈ ਅਸੀਂ ਨਹੀਂ ਕਰੀ। ਸਭ ਤੋਂ ਪਹਿਲਾਂ ਉਹਨੇ ਸਾਡੀ ਵੀਡੀਓ ਬਣਾਉਂਦਾ ਰਿਹਾ ਸਾਰੇ ਰਸਤੇ। ਉਹ ਤੋਂ ਬਾਅਦ ਜਿੱਥੇ ਵੀ ਮੈਨੂੰ ਮਿਲਦਾ ਉਹ ਮੇਰੀ ਵੀਡੀਓ ਬਣਾਉਂਦਾ ਹਰ ਵਕਤ ਤੇ ਗਾਲਾਂ ਉਹ ਕਹਿੰਦਾ ਉਹਨੇ ਮੇਰੇ ਬੱਚੇ ਦੀ ਉਹਨੇ ਸਪੈਰੀ ਵੀ ਦਿੱਤੀ ਪਹਿਲਾਂ ਮੇਰੇ ਕੋਲ ਜੀ, ਐਪਲੀਕੇਸ਼ਨ ਵੀ ਦਾਰ ਕੇ ਦੇਖੋ।
ਦੂਜੀ ਗੱਲ, ਤੁਹਾਡੇ ਤੇ ਇਹ ਦੋਸ਼ ਹੈ ਵੀ ਤੁਸੀਂ ਉੱਥੇ ਜਾ ਕੇ, ਸਕੂਲ ਵਾਲੇ ਪ੍ਰਿੰਸੀਪਲ ਨੇ ਸਾਨੂੰ ਦੱਸਿਆ ਵੀ ਤੁਸੀਂ ਕਿਹਾ ਵੀ ਅਸੀਂ ਨਾਨਾ ਨਾਨੀ ਨਹੀਂ ਹੈ, ਦਾਦਾ ਦਾਦੀ ਹੈ।
ਸਰ, ਅਸੀਂ ਕੋਈ ਨਾਨਾ ਨਾਨੀ ਐਦਾਂ ਦੀ ਕੋਈ ਸਾਡੇ ਤੇ ਕੋਈ ਨੌਬਤ ਕੋਈ ਐਦਾਂ ਦੀ ਗੱਲਬਾਤ ਹੋਈ ਨਹੀਂ। ਅਸੀਂ ਬਾਬੇ ਜਿੰਦੇ ਪੀਰ ਤੇ ਚੜ੍ਹਨ ਵਾਸਤੇ ਤਿਆਰ ਆ, ਸਾਨੂੰ ਜਿੱਥੇ ਮਰਜ਼ੀ ਚੜਾ ਲਓ, ਅਸੀਂ ਗੁਰੂ ਨੂੰ ਮੰਨਦੇ ਆ, ਅਸੀਂ ਜਾਨ ਦੇ ਦੇਣ ਵਾਸਤੇ ਤਿਆਰ ਆ, ਜਿੱਥੇ ਵੀ ਕਹੋਗੇ ਅਸੀਂ ਹਾਜ਼ਰ ਹਾਂ।
ਜਿਹੜੀ ਕੁੜੀ, ਇੱਕ ਮਿੰਟ, ਜਿਹੜੀ ਕੁੜੀ ਤੁਹਾਡੀ ਹੈਗੀ ਹੈ ਤੇ ਵਿਆਹੀ ਹੋਈ ਹੈ, ਉਹ ਕੁੜੀ ਦੀ ਸਟੇਟਮੈਂਟ ਹੈ ਕਿ ਤੁਸੀਂ ਉਹਨੂੰ ਹਰ ਵੇਲੇ ਪਰੇਸ਼ਾਨ ਕਰਦੇ ਰਹਿੰਦੇ ਆ।
ਹਾਂਜੀ। ਅਸੀਂ ਉਹਨੂੰ ਕੋਈ 7 ਸਾਲਾਂ ਤੋਂ ਕੋਈ ਪਰੇਸ਼ਾਨ ਨਹੀਂ ਕਰਦੇ, ਨਾ ਅਸੀਂ ਸਾਡਾ ਉਹਦੇ ਨਾਲ ਕੋਈ ਲੈਣ ਦੇਣਾ। ਮੇਰੀ ਭਰਜਾਈ ਆ ਜੋ ਉਹਦੀ ਬੇਟੀ ਆ, ਠੀਕ ਹੈ ਨਾ, ਉਹ ਉਹਦੇ 'ਚ ਉਹਦੀ ਮਮਤਾ ਸੀ ਆਪਣੇ ਬੱਚੇ ਨੂੰ ਦੇਖਣ ਵਾਸਤੇ, ਆਪਣੀ ਮਮਤਾ ਨੂੰ ਦੇਖਣ ਵਾਸਤੇ ਅਸੀਂ ਇਹ ਜੋ ਮੰਨ ਲਾ ਜੋ ਸਾਡੇ ਨਾਲ ਅੱਜ ਹੋ ਰਿਹਾ, ਸਾਡੇ ਨਾਲ ਜੋ ਧੱਕਾ ਹੋ ਰਿਹਾ, ਅਸੀਂ ਉਹ ਤੁਹਾਡੇ ਸਾਹਮਣੇ ਹਾਜ਼ਰ ਹਾਂ।
ਪੁਲਿਸ ਨੇ ਵੀ ਤੁਹਾਡੇ ਤੇ ਕਾਰਵਾਈ ਕੀਤੀ ਹੈ?
ਸਾਡੇ ਤੇ ਕਾਰਵਾਈ ਕੀਤੀ, ਸਾਡੇ ਤੇ 751 ਦਾ ਸਾਡੇ ਤੇ ਪਰਚਾ ਦਰਜ ਕੀਤਾ ਪੁਲਿਸ ਨੇ।